ਸਾਰੇ ਸਤਿਕਾਰਯੋਗ ਜਿਹੜੇ ਇੱਥੇ ਪਿੰਡ ਦੇ ਵਾਸੀ ਸਾਡੀਆਂ ਗੱਲਾਂ ਸੁਣਨ ਆਏ ਆ ਤੇ ਮੇਰੇ ਨਾਲ ਆਮ ਆਦਮੀ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਤੇ ਬਾਈ ਇੰਦਰਜੀਤ ਜੀ, ਜਿਨ੍ਹਾਂ ਦੇ ਉਦਮ ਸਦਕਾ, ਬਾਈ ਰਣਜੀਤ ਜੀ, ਸਾਰਿਆਂ ਦੀ ਟੀਮ ਸਦਕਾ ਜਿਨ੍ਹਾਂ ਦਾ ਐਡਾ ਵੱਡਾ ਪ੍ਰੋਗਰਾਮ ਹੋਇਆ, ਮੈਂ ਸਾਰਿਆਂ ਨੂੰ ਤੁਹਾਨੂੰ ਫਤਿਹ ਬੁਲਾਉਣਾ ਜੀ।
ਕਰ ਰਹੇ ਨੇ ਪਿੰਡ ਵਾਸੀਆਂ ਉਹਨਾਂ ਦੇ ਵਿਚਾਰ ਜ਼ਰੂਰ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਦੋਂ ਬੈਠਾ ਗੱਲਾਂ ਸੁਣੀ ਜਾਂਦਾ ਹੁੰਦਾ, ਮੈਂ ਦਿਮਾਗ 'ਚ ਆਪਦੇ ਕਹਾਣੀ ਜਿਹੀ ਬਣਾਉਣ ਲੱਗ ਜਾਂਦਾ ਵੀ ਮੈਂ ਕੀ ਗੱਲ ਕਰੂੰਗਾ ਜਦੋਂ ਮੇਰੇ ਕੋਲੇ ਮਾਈਕ ਆਇਆ। ਗੱਲ ਅਕਾਲੀ ਦਲ ਦੀ ਜਦੋਂ ਇਹਨਾਂ ਨੇ ਅਖੀਰ ਤੇ ਕੀਤੀ, ਸਾਡਾ ਤਾਂ ਆਪਦਾ ਪਰਿਵਾਰ ਦਾ ਜੇ ਸਿਆਸੀ ਤੁਸੀਂ ਕਹਿ ਲਓ ਜਨਮ ਸੀਗਾ, ਉਹ ਅਕਾਲੀ ਦਲ ਚੋਂ ਸੀਗਾ। ਸੰਤ ਲੌਂਗੋਵਾਲ ਦੇ ਨਾਲ ਮੇਰੇ ਦਾਦਾ ਜੀ ਦਾ ਬੜਾ ਪ੍ਰੇਮ ਸੀ ਬਹੁਤ। ਉਹਨਾਂ ਦੀ ਗਾਈਡੈਂਸ ਦੇ ਵਿੱਚ ਹੀ ਉਹ ਲਾ ਲਓ ਉਹਨਾਂ ਨੇ ਸਿਆਸਤ ਦੀ ਲਾ ਲਓ ਪੌੜੀ ਚੜ੍ਹੀ। ਚਲੋ, ਸਾਡੇ ਨਾਲ ਜੋ ਕਾਰਨ ਬਣੇ ਵਿੱਚ ਦੀ ਸ਼ਾਇਦ ਗੱਲ ਕਰਦਾ ਮੈਂ ਉਹ ਤੇ ਵੀ ਆ ਜਾ, ਪਰ ਜਿਹੜਾ ਹੁਣ ਅਕਾਲੀ ਦਲ ਹੈ, ਉਹਨਾਂ ਦੇ ਪਤਨ ਦੇ ਕਾਰਨ ਕਈ ਹੈ। ਉਹਨਾਂ ਚੋਂ ਮੈਂ ਕਈ ਵਾਰੀ ਇੱਕ ਉਦਾਹਰਨ ਦੇ ਦਿੰਦਾ ਹੁੰਦਾ। 2012 ਵਾਲਾ ਵਿਧਾਨ ਸਭਾ ਇਲੈਕਸ਼ਨ ਆਇਆ। 2012 ਦੇ ਵਿਧਾਨ ਸਭਾ ਇਲੈਕਸ਼ਨ 'ਚ ਅਕਾਲੀ ਦਲ ਬਾਦਲ ਨੇ ਫਰੀਦਕੋਟ ਤੋਂ ਦੀਪ ਮਲਹੋਤਰਾ, ਜੋ ਕਿ ਸ਼ਰਾਬ ਦਾ ਵਪਾਰੀ ਹੈ, ਉਸ ਨੂੰ ਟਿਕਟ ਦੇ ਦਿੱਤੀ। ਮੇਰੀ ਕੋਈ ਦੀਪ ਮਲਹੋਤਰੇ ਨਾਲ ਕੋਈ ਦੁਸ਼ਮਣੀ ਨਹੀਂ। ਜਿਹੜੇ ਆਪਦੀ ਪਈ ਸ਼ਰਾਬ ਪੀ ਜਾਂਦੇ, ਪੀ ਜਾਂਦੇ ਆ, ਪੀਣ, ਅਸੀਂ ਪੀਂਦੇ ਨਹੀਂ, ਸਾਡਾ ਪਰਿਵਾਰ ਇਸ ਚੀਜ਼ ਤੋਂ ਦੂਰ ਹੈ। ਠੇਕਿਆਂ ਤੋਂ ਸਰਕਾਰ ਨੂੰ ਕਮਾਈ ਵੀ ਹੁੰਦੀ ਹੈ। ਮੈਂ ਕਿ ਉਸ ਲੋੜ ਨਹੀਂ, ਮੈਂ ਉਹਨੂੰ ਇੱਕ ਇਨਸਾਨ ਦੇ ਤੌਰ ਤੇ, ਮੈਂ ਨਹੀਂ ਕਹਿ ਰਿਹਾ ਵੀ ਅਕਾਲੀ ਦਲ ਬਾਦਲ ਨੇ ਭਾਈ ਦੀਪ ਮਲਹੋਤਰਾ ਇੱਕ ਇਨਸਾਨ ਚੰਗਾ ਨਹੀਂ ਸੀ, ਉਸ ਨੂੰ ਟਿਕਟ ਕਿਉਂ ਦੇਤੀ। ਪਰ ਇੱਕ ਅਖਲਾਕੀ ਚੀਜ਼ ਹੁੰਦੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਹੈ, ਇੱਕ ਸਿੱਖਾਂ ਦੀ ਪਾਰਟੀ ਹੈ, ਤੇ ਉਹਨਾਂ ਨੂੰ ਫਰੀਦਕੋਟ ਵਰਗੇ ਇੱਕ ਪੇਂਡੂ ਹਲਕੇ ਚੋਂ ਤੁਹਾਨੂੰ ਕੋਈ ਪੁਰਾਣਾ ਜਥੇਦਾਰ, ਕੋਈ ਪੁਰਾਣਾ ਕੋਈ ਅਕਾਲੀ ਵਰਕਰ, ਕੋਈ ਸਰਕਲ ਪ੍ਰਧਾਨ, ਕੋਈ ਅਜਿਹਾ ਸਾਰੇ ਫਰੀਦਕੋਟ ਹਲਕੇ ਚੋਂ, ਬਾਦਲ ਸਾਹਿਬ ਦਾ ਸਾਡਾ ਵੀ ਪੁਰਾਣਾ ਹਲਕਾ ਫਰੀਦਕੋਟ ਰਿਹਾ। ਪ੍ਰਕਾਸ਼ ਸਿੰਘ ਬਾਦਲ ਉੱਥੋਂ ਐਮਪੀ ਬਣੇ, ਜਗਦੇਵ ਸਿੰਘ ਖੁੱਡੀਆਂ ਵੀ ਉੱਥੋਂ ਐਮਪੀ ਬਣੇ, ਤਿੰਨ ਵਾਰੀ ਸੁਖਬੀਰ ਸਿੰਘ ਬਾਦਲ ਉੱਥੋਂ ਐਮਪੀ ਬਣ ਗਏ, ਤੇ ਇਹਨਾਂ ਨੂੰ ਫਰੀਦਕੋਟ ਹਲਕੇ ਦੇ ਵਿੱਚ ਕੋਈ ਸਾਬਤ ਸੂਰਤ ਅਕਾਲੀ ਜਥੇਦਾਰ ਨਹੀਂ ਮਿਲਿਆ ਜਿਸ ਨੂੰ ਐਮਐਲਏ ਦੀ ਟਿਕਟ ਲੜਾ ਦਿੰਦੇ। ਇਹਨਾਂ ਨੇ ਟਿਕਟ ਲੜਾਈ ਇੱਕ ਸ਼ਰਾਬ ਦੇ ਵਪਾਰੀ ਨੂੰ। ਇੱਕ ਉਦਾਹਰਣ ਹੈ, ਇਹੋ ਜਿਹੇ ਕਈ ਉਦਾਹਰਣ ਹੈ ਜਿਸ ਕਰਕੇ ਅਕਾਲੀ ਦਲ ਦਾ ਪਤਨ ਹੋਇਆ। ਅੱਜ 2024 ਹੈ, ਆਪਾਂ ਇਸੇ ਐਂਗਲ ਤੇ ਆਪਾਂ ਗੱਲ ਕਰ ਲੈਂਦੇ ਹਾਂ, ਬਾਕੀ ਗੱਲਾਂ ਆਪਾਂ ਸੁਣਦੇ ਹਾਂ। ਜੇ ਆਪਾਂ 10 ਸਾਲ ਪਿੱਛੇ ਜਾ ਵੜੀਏ, 2014 ਚ ਜੀਤ ਮਹਿੰਦਰ ਇਸ ਟਾਈਮ ਜਿਹੜੇ ਕਾਂਗਰਸ ਦੇ ਉਮੀਦਵਾਰ ਹੈ, 2014 ਚ 10 ਸਾਲ ਪਹਿਲਾਂ ਇਹਨਾਂ ਨੇ ਆਹੀ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਚ ਸ਼ਮੂਲੀਅਤ ਕੀਤੀ ਸੀ। ਉਧਰੋਂ ਇਹਨਾਂ ਨੇ ਖੰਨੇ ਤੋਂ ਜਿਹੜਾ ਹੈਗਾ ਧੂਰੀ ਤੋਂ ਅਰਵਿੰਦ ਖੰਨਾ, ਉਹਨੂੰ ਵੀ ਅਸਤੀਫਾ ਦਵਾ ਲਿਆ ਸੀਗਾ। 2013 ਚ ਇਹਨਾਂ ਨੇ ਜੋਗਿੰਦਰਪਾਲ ਜੈਨ ਮੋਗੇ ਵਾਲਾ ਕਾਂਗਰਸ ਦਾ, ਉਸ ਤੋਂ ਵੀ ਅਸਤੀਫਾ ਦਵਾ ਕੇ ਉਸ ਤੋਂ ਵੀ ਉਹਨੂੰ ਵੀ ਚੋਣ ਲੜਾ ਲਈ। ਹੋਇਆ ਇਹ ਵੀ 2014 ਚ ਸ਼੍ਰੋਮਣੀ ਅਕਾਲੀ ਦਲ ਕੋਲੇ ਆਪਦੇ 59 ਐਮਐਲਏ ਹੋ ਗਏ। ਜੋ 59 ਐਮਐਲਏ ਸੀ, ਕਿਉਂ ਨਹੀਂ?
ਗੱਲ ਨਹੀਂ ਕੀਤੀ। ਨਹੀਂ, ਨਹੀਂ, ਮੈਂ ਸਾਇਲੈਂਟ ਤੇ ਲਾ। 2014 ਚ ਅਕਾਲੀ ਦਲ ਕੋਲੇ 59 ਐਮਐਲਏ ਹੋ ਗਏ ਤੇ ਜਿਹੜੀ ਸੁਖਬੀਰ ਸਿੰਘ ਬਾਦਲ ਗੱਲ ਕਰਦਾ ਸੀਗਾ ਵੀ ਮੈਂ 25 ਸਾਲ ਰਾਜ ਕਰੂੰਗਾ, ਉਹ ਸੱਚ ਲੱਗਣ ਲੱਗ ਗਈ ਸੀ। 2014 ਚ ਮੇਰੀ ਉਮਰ 25 ਸਾਲ ਸੀ, ਜਦੋਂ ਮੇਰੇ ਪਿਤਾ ਜੀ ਸਿਆਸਤ ਚ ਆਏ ਉਹ 30 ਸਾਲਾਂ ਦੇ ਸੀ। ਤੇ ਮੈਨੂੰ ਐਂ ਲੱਗਿਆ ਵੀ ਜਿਵੇਂ ਮੇਰਾ ਪਿਤਾ 30 ਤੋਂ 55 56 ਦਾ ਹੋ ਗਿਆ, ਇਹੀ ਜੱਦੋਜਹਿਦ ਚ ਬਾਦਲ ਕੇ ਖਿਲਾਫ, ਮੈਨੂੰ ਲੱਗਦਾ ਅਸੀਂ ਵੀ 25 ਤੋਂ ਹੀ 60 ਦੇ ਹੋ ਜਾਵਾਂਗੇ, ਲੱਗਦਾ ਨਹੀਂ ਵੀ ਅਕਾਲੀ ਦਲ ਦੀ ਜੜ ਪੱਟੀ ਜਾਣੀ ਹੈ, ਵੀ ਸੁਖਬੀਰ ਬਾਦਲ ਬਾਹਲੇ ਤਾਕਤ ਨਾਲ ਤੇ ਬਾਹਲੇ ਦਿਮਾਗ ਨਾਲ ਅਕਾਲੀ ਦਲ ਨੂੰ ਮਜ਼ਬੂਤ ਕਰੀ ਜਾਂਦਾ। ਪਰ ਹੰਕਾਰ ਦਾ ਤੇ ਉਹੀ ਜਿਹੜਾ ਅੱਤ ਦਾ ਉਹ ਵੈਰ ਹੁੰਦਾ। ਹੰਕਾਰ ਇੰਨੇ ਗਏ ਵੀ 2015 ਚ ਬਹੁਤ ਵੱਡੀ ਇਹਨਾਂ ਤੋਂ ਗਲਤੀ ਹੋ ਗਈ। ਉਦੋਂ ਦੇ ਤਿਲਕੇ ਇਹ ਦੁਬਾਰਾ ਖੜੇ ਨਹੀਂ ਹੋ ਪਾਏ। ਇਹ ਤਾਂ ਪ੍ਰਮਾਤਮਾ ਸਾਰੀ ਵਿਧੀ ਬਣਾਉਂਦਾ ਹੁੰਦਾ। ਜੇ ਕੋਈ ਮੈਂ ਆਖਾਂ ਵੀ ਅਸੀਂ ਕੋਈ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾ ਲਿਆ, ਨਹੀਂ, ਇਹ ਤਾਂ ਕੁਦਰਤ ਵੱਲੋਂ ਇੱਕ ਖੇਡ ਰਚੀ ਜਾਂਦੀ ਹੈ ਵੀ ਇਹ ਵੀ ਬਾਦਲ ਨੇ ਆਹ ਦਿਨ ਦੇਖਣੇ ਸੀਗੇ ਵੀ ਉਹੀ ਜਗਦੇਵ ਸਿੰਘ ਖੁੱਡੀਆਂ ਜਿਸ ਦੀ ਮੌਤ ਤੋਂ ਬਾਅਦ ਇਹਨਾਂ ਨੇ ਸੁੱਖ ਦਾ ਸਾਹ ਲਿਆ ਹੋਣਾ ਵੀ ਠੀਕ ਹੈ, ਇੱਕ ਇਮਾਨਦਾਰ ਬੰਦਾ ਧਰਤੀ ਤੋਂ ਚਲਾ ਗਿਆ ਤੇ ਸਾਨੂੰ ਲੰਬੀ 'ਚ, ਫਰੀਦਕੋਟ 'ਚ ਸਾਡੀ ਬਾਦਸ਼ਾਹਤ ਨੂੰ, ਸਾਡੀ ਸਲਤਨਤ ਨੂੰ ਕੋਈ ਟੱਕਰ ਦੇਣ ਵਾਲਾ ਬਚਿਆ ਨਹੀਂਗਾ। ਇਹ ਤਾਂ ਪ੍ਰਮਾਤਮਾ ਨੇ ਖੇਡ ਰਚਾਈ ਵੀ 32 ਸਾਲਾਂ ਬਾਅਦ ਉਸੇ ਜਗਦੇਵ ਸਿੰਘ ਖੁੱਡੀਆਂ ਦੇ ਮੁੰਡੇ ਗੁਰਮੀਤ ਸਿੰਘ ਖੁੱਡੀਆਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਅਖੀਰਲੀ ਵੋਟ, ਅਖੀਰਲਾ ਇਲੈਕਸ਼ਨ ਹਰਾਇਆ। ਇਹ ਕੁਦਰਤ ਕਰਦੀ ਹੈ ਸਾਰਾ। ਇੰਨਾ ਹੰਕਾਰੇ ਹੋਏ, ਜਮਾਂ ਥੱਲੇ ਆ ਗਏ। ਤੇ ਇਹ ਚੀਜ਼ ਅਸੀਂ ਕੋਈ ਕਿਤਾਬਾਂ 'ਚ ਨਹੀਂ ਪੜ੍ਹੀ। ਹੰਕਾਰ ਵਾਲੀ ਗੱਲ ਕਰਦੇ ਆ। ਅਕਾਲੀ ਦਲ ਦਾ ਪਤਨ ਹੋਇਆ, ਉਹ ਆਪਦੇ ਅਸੂਲਾਂ ਤੋਂ, ਆਪਦੇ ਸਿਧਾਂਤਾਂ ਤੋਂ ਪਾਸੇ ਹੋ ਗਏ। ਕਿਸਾਨਾਂ ਦੀ ਪਾਰਟੀ ਸੀਗੀ, ਕਿਸਾਨਾਂ ਵਾਸਤੇ ਇਹਨਾਂ ਨੇ ਕੰਮ ਕਰਨਾ ਸੀ। ਪੇਂਡੂ ਪਾਰਟੀ ਸੀ, ਪਿੰਡਾਂ 'ਚੋਂ ਜ਼ਿਆਦਾ ਵੋਟ ਪੈਂਦੀ ਸੀ। ਇੱਕ ਪਾਸੇ ਤਾਂ ਆਪਣੇ ਕਿਸਾਨ ਸ਼ਹੀਦ ਹੋ ਰਹੇ ਸੀਗੇ, ਦੂਜੇ ਪਾਸੇ ਇਹ ਦੋਨੇ ਮੀਆਂ ਬੀਵੀ, ਉਦੋਂ ਵੱਡੇ ਬਾਦਲ ਸਾਹਿਬ ਵੀ ਜਿਉਂਦੇ ਸੀਗੇ, ਪ੍ਰੈਸ ਕਾਨਫਰੰਸਾਂ ਕਰ ਕਰਕੇ ਜਾਂ ਵੈਸੇ ਤਿੰਨੇ ਕਾਲੇ ਕਾਨੂੰਨਾਂ ਨੂੰ ਚੰਗਾ ਆਖ ਰਹੇ ਸੀਗੇ। ਵੀ ਤੁਸੀਂ ਇਹ ਦੇਖੋ ਵੀ ਤੁਸੀਂ ਸਾਰੀ ਉਮਰ ਯਾਰ ਰਾਜ ਕੀਤਾ, ਪੰਜ ਵਾਰ ਮੁੱਖ ਮੰਤਰੀ ਰਹਿ ਲਏ, 5-6 ਸਾਲ ਸੁਖਬੀਰ ਸਿੰਘ ਬਾਦਲ ਸੈਂਟਰ 'ਚ ਮਿਨਿਸਟਰ ਰਹਿ ਲਿਆ, ਹਰਸਿਮਰਤ ਕੌਰ ਬਾਦਲ ਕਿੰਨਾ ਟਾਈਮ ਮਿਨਿਸਟਰ ਰਹਿ ਲਈ।
ਲਓ ਜੀ ਬਾਈ ਜੀ, ਹੋ ਗਿਆ ਪ੍ਰੋਗਰਾਮ ਸਮਾਪਤ। ਚੱਲੇ ਆ ਖੁੱਡੀਆਂ ਸਾਹਿਬ ਦੇ ਬੇਟੇ। ਬਸ ਆਪਾਂ ਤਾਂ ਜਾਏ ਬਾਬਾ, ਜਾਏ ਸੀ, ਕੋਈ ਨਾ, ਆ ਜਾ। ਪ੍ਰੋਗਰਾਮ ਸਮਾਪਤ ਹੋਣ ਤੋਂ ਬਾਅਦ ਚਾਹ ਪਾਣੀ ਪੀਂਦੇ ਆ ਬਾਈ ਸਾਹਿਬ। ਤੁਹਾਨੂੰ ਦੱਸ ਦਿੰਦੇ ਆ, ਕਰਦੇ ਆ ਗੱਲ। ਹੋਰ, ਹੋਰ।
ਬਾਈ ਜੀ, ਇਹ ਸਾਡੀ ਤਾਂ ਕੱਲ ਆਪਣੇ ਖੁੱਡੀਆਂ ਸਾਹਿਬ ਨਾਲ ਮੀਟਿੰਗ ਵੀ ਹੋਣੀ ਸੀ ਨੰਬਰਦਾਰਾਂ ਦੀ, ਇਸ ਮਸਲੇ ਤੇ ਜਿਹੜੇ ਤੁਹਾਨੂੰ ਦੱਸਿਆ ਟੋਲ ਟੈਕਸ ਤੇ ਟੋਲ ਡੋਬ ਵਾਲੇ।
ਟੋਲ ਵਾਲੇ ਤੇ ਡੋਪ ਵਾਲੇ ਤੇ।
ਹਾਂਜੀ, ਇਹਦੇ ਤੇ ਜ਼ਰੂਰ ਗੌਰ ਕਰਿਓ।
ਠੀਕ ਹੈ, ਜ਼ਰੂਰ ਜੀ,
ਮੈਨੂੰ ਵੀ 30 31 ਸਾਲ ਹੋ ਗਏ ਅਕਾਲੀ ਦਲ ਨਾਲ ਜੁੜੇ, ਐਤਕੀ ਪਹਿਲੀ ਵਾਰ ਤੁਹਾਡੀ ਮਦਦ ਤੇ ਆਏ ਆ।
ਬਹੁਤ ਧੰਨਵਾਦ।
ਹਾਂਜੀ ਹਾਂਜੀ, ਜ਼ਰੂਰ ਇਹ ਕਰਿਓ ਗੌਰ। ਹਾਂਜੀ,
ਠੀਕ ਹੈ, ਠੀਕ ਹੈ, ਆਜੋ ਬੈਠੋ ਜੀ।
ਆਪਾਂ ਉਹਨਾਂ ਨੇ ਇੱਕ ਦੋ ਗੱਲਾਂ ਬਾਤਾਂ ਕੀਤੀਆਂ ਤੇ ਹੁਣ ਆਪਾਂ ਚੱਲਦੇ ਹਾਂ, ਹੋਰ ਵੀ ਕੰਮ ਨੇ।
ਆ ਪਿਆ ਠੰਡਾ ਜਿਹਾ ਯਾਰ।
ਪਾਣੀ ਪਿਆਓ ਯਾਰ ਗਲਾਸ ਪਾਣੀ ਤੇ ਹੀ ਵੜ ਲੱਗ ਗਿਆ ਭੈਣ।
ਗਲਾਸ ਮੰਗਾ ਲਓ 100 ਤੂੰ ਇੱਥੇ
ਕਿਵੇਂ ਮੈਂ ਤਾਂ ਨਾ ਮੈਂ ਬੰਦਾ ਨਹੀਂ।
ਤਾਂ ਹੈਗਾ।
ਆਪਾਂ ਕੱਲ ਐਤਕੀ ਇੱਧਰ ਕਰ ਆਮ ਪਾਰਟੀ ਬਣੀ ਹੈ
ਉਧਰ ਨਹੀਂ ਹੈਗੇ ਆਪਾਂ।
ਨਾ ਉਦੋਂ ਉਧਰ ਆ ਐਤਕੀ
ਐਤਕੀ
ਹੈ ਨਹੀਂ ਸੱਦੇ ਮੈਂ। ਚਲੋ ਹੋ ਗਿਆ ਬਾਈ ਸਮਾਪਤ ਪ੍ਰੋਗਰਾਮ, ਆਪਾਂ ਚੱਲਦੇ ਹਾਂ। ਬਹੁਤ ਇਕੱਠ ਸੀਗਾ, ਵਧੀਆ ਲੋਕਾਂ ਨੇ ਸਹਿਯੋਗ ਦਿੱਤਾ। ਦੱਸਿਓ ਕਮੈਂਟ ਕਰਕੇ ਕਿਵੇਂ ਲੱਗੇ ਬਾਈ ਦੇ ਵਿਚਾਰ ਤੇ ਪਿੰਡ ਦਾ ਸਹਿਯੋਗ ਕਿਵੇਂ ਸੀਗਾ। ਬਾਕੀ ਅੱਗੇ ਵੀ ਇਸ ਤਰ੍ਹਾਂ ਸਹਿਯੋਗ ਦਿੰਦੇ ਰਹੋ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ।